ਹੈਲੋ ਫਰੈਂਡ, ਸਤਿ ਸ਼੍ਰੀ ਅਕਾਲ। ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ, ਹੈ ਨਾ, ਤੰਦਰੁਸਤੀਆਂ ਬਖਸ਼ਣ। ਤੇ ਇੱਥੇ ਅੱਜ ਸਵੇਰ ਸਵੇਰ ਦਾ ਟਾਈਮ ਸੀ ਤੇ ਅਸੀਂ ਕਰ ਰਹੇ ਸੀ ਅੱਜ ਟਰੈਵਲਿੰਗ। ਅਸੀਂ ਜਾ ਰਹੇ ਸੀ ਮੇਰੀ ਸਿਸਟਰ ਕੋਲੇ। ਕਾਫੀ ਟਾਈਮ ਤੋਂ ਬਾਅਦ ਅਸੀਂ ਮੇਰੀ ਸਿਸਟਰ ਕੋਲੇ ਜਾ ਰਹੇ ਸੀ। ਮੰਨ ਕੇ ਚੱਲੋ ਵੀ ਮੈਨੂੰ 2 ਸਾਲ ਹੋ ਗਏ ਉੱਥੇ ਗਈ ਨਹੀਂ ਸੀ। ਤੇ ਬੱਚੇ ਜਾ ਆਉਂਦੇ ਸੀ, ਇਹ ਜਾ ਆਉਂਦੇ ਸੀ, ਹਾਰਦਿਕ ਦੇ ਪਾਪਾ, ਹਨਾ। ਤੇ ਇੱਕ ਉਹਨਾਂ ਦੀ ਨਾ, ਮੇਰੀ ਸਿਸਟਰ ਦੀ ਸੱਸ ਤੇ ਸਹੁਰਾ ਦੋਨੋਂ ਹੀ ਬਿਮਾਰ ਸੀ। ਉਹਦੀ ਸੱਸ ਦੇ ਸਟੰਟ ਪਏ ਹੋਏ ਸੀ, ਸਹੁਰੇ ਨੂੰ ਕੋਈ ਹੋਰ ਦਿੱਕਤ ਚੱਲ ਰਹੀ ਸੀਗੀ ਤੇ ਮੈਥੋਂ ਉਹਨਾਂ ਦਾ ਹਾਲ ਚਾਲ ਪੁੱਛਣ ਵੀ ਨਹੀਂ ਜਾਇਆ ਗਿਆ ਸੀ। ਤੇ ਮੇਰੀ ਮੰਮੀ ਨੇ ਵੀ, ਮੇਰੀ ਸੱਸ ਵੀ ਮਤਲਬ ਗਏ ਨਹੀਂ ਸੀਗੇ। ਮੇਰੀ ਮੈਰਿਜ ਨੂੰ 10 ਸਾਲ ਹੋ ਗਏ ਆ, ਤੋਂ ਇੱਕ ਵਾਰ ਵੀ ਨਹੀਂ ਗਏ ਸੀ। ਤੇ ਉਹ ਵੀ ਕਹਿ ਰਹੇ ਸੀਗੇ ਵੀ ਮੈਂ ਵੀ ਜਾਣਾ ਉਹਨਾਂ ਦਾ ਪਤਾ ਲੈਣ ਵਾਸਤੇ, ਹਨਾ। ਤੇ ਹਾਰਦਿਕ ਨੂੰ ਦੋ ਤਿੰਨ ਛੁੱਟੀਆਂ ਸੀ ਪੇਪਰ ਤੇ, ਅਸੀਂ ਚਲੋ ਪ੍ਰੋਗਰਾਮ ਬਣਾ ਲਿਆ। ਮੇਰੇ ਬ੍ਰਦਰ ਨੇ ਜਾਣਾ ਸੀ, ਮਤਲਬ ਮੇਰੀ ਫੈਮਿਲੀ ਨੇ, ਬ੍ਰਦਰ ਨੇ, ਭਰਜਾਈ ਨੇ, ਸਾਰੀ ਫੈਮਿਲੀ ਜਾ ਰਹੀ ਸੀ। ਤੇ ਮੈਂ ਕਿਹਾ ਚਲੋ ਮੈਂ ਤੇ ਮੰਮੀ ਤੇ ਹਾਰਦਿਕ ਵੀ ਨਾਲ ਹੀ ਚਲੇ ਜਾਵਾਂਗੇ, ਹਨਾ। ਤੇ ਇਸ ਕਰਕੇ ਅਸੀਂ ਜਲਦੀ ਜਲਦੀ ਹੋ ਗਏ ਸੀਗੇ ਤਿਆਰ ਤੇ ਹਾਰਦਿਕ ਨੂੰ ਮੈਂ ਇੱਥੇ ਤਿਆਰ ਕਰਤਾ ਸੀਗਾ ਪਹਿਲਾਂ। ਤੇ ਮੈਂ ਸਵੇਰੇ ਉੱਠ ਕੇ ਕੰਮ ਖਤਮ ਕਰਕੇ ਨਹਾ ਲਈ ਸੀ। ਬਸ ਹੁਣ ਕੱਪੜੇ ਚੇਂਜ ਕਰਕੇ ਮੈਂ ਤਿਆਰ ਹੋਣਾ ਸੀ। ਇਸ ਤੋਂ ਬਾਅਦ ਖਾਣਾ ਖਾ ਕੇ ਜਿੰਨਾ ਕੁ ਸਾਡੇ ਕੋਲ ਟਾਈਮ ਸੀ ਉਹਨਾਂ ਦੇ ਇੱਥੇ ਪਹੁੰਚਣ ਦੇ, ਹਨਾ, ਕੰਮ ਆਪਾਂ ਕਰ ਲੈਣੇ ਸੀ ਫਿਨਿਸ਼ ਤੇ ਇੱਥੇ ਆਪਾਂ ਚੱਲਣਾ ਸੀਗਾ। ਤਿਆਰੀ ਆਪਣੀ ਹੋ ਚੁੱਕੀ ਸੀ। ਇਹਨੂੰ ਮੈਂ ਪਹਿਲਾਂ ਰੈਡੀ ਤਾਂ ਕਰਤਾ ਸੀ, ਪਰ ਮੈਨੂੰ ਫਿਕਰ ਬਹੁਤ ਹੁੰਦਾ ਵੀ ਜਦੋਂ ਨੂੰ ਚੱਲਣਾ ਹਨਾ, ਅੱਧੇ ਪੌਣੇ ਘੰਟੇ ਤੱਕ, ਉਦੋਂ ਨੂੰ ਇਹਨੇ ਕੱਪੜਿਆਂ ਕੁੱਪੜਿਆਂ ਦਾ ਕਬਾੜਾ ਹੀ ਕਰ ਲੈਣਾ, ਹਨਾ। ਪਤਾ ਨਹੀਂ ਕਿਉਂ ਬਿਲਕੁਲ ਹੀ ਧਿਆਨ ਨਹੀਂ ਦਿੰਦਾ, ਧਿਆਨ ਖੇਡਣ 'ਚ ਕਰ ਲੈਂਦਾ ਹੈਗਾ ਜਾਂ ਫੋਨ 'ਚ ਕਰ ਲੈਂਦਾ ਹੈਗਾ। ਤੇ ਜਦੋਂ ਨੂੰ ਮੈਂ ਪੂਰਾ ਐਨ ਟਿਪ ਟੌਪ ਬਣਾਉਣੀ ਹੈਗੀ ਹਨਾ, ਬੈਲਟ ਵਗੈਰਾ ਲਾ ਕੇ, ਤੇ ਇਹ ਉਦੋਂ ਨੂੰ ਜਮਾਂ ਸੁਥਰੇ ਸ਼ਾਹ ਬਣ ਜਾਂਦਾ ਹੈਗਾ, ਬੈਲਟ ਬੁਲਟ ਲਾ ਕੇ ਬਾਹਰ ਕੱਢ ਲੈਂਦਾ ਹੈਗਾ। ਜੇ ਇਸ ਤੋਂ ਬਾਅਦ ਹੁਣ ਮੈਂ ਖਾਣਾ ਖਵਾਉਣਾ ਇਹਨੂੰ, ਹਨਾ, ਤੇ ਇਹਨੇ ਪਤਾ ਨਹੀਂ ਇਹਦਾ ਕੋਈ ਸਬਜ਼ੀ ਵਗੈਰਾ ਜਾਂ ਕੁਛ ਵੀ ਇਹਨੇ, ਹਨਾ, ਲਾ ਲੈਣਾ ਹੁੰਦਾ ਹੈਗਾ ਕੱਪੜਿਆਂ ਤੇ। ਇਸ ਮਾਮਲੇ 'ਚ ਨਾ ਕੁੜੀਆਂ ਵਧੀਆ ਹੁੰਦੀਆਂ ਹੈਗੀਆਂ, ਮਤਲਬ ਜਦੋਂ ਆਪਾਂ ਡਰੈਸਅਪ ਕਰ ਦਿੰਨੇ ਹੈਗੇ ਕੁੜੀਆਂ ਨੂੰ ਤੇ ਉਹ ਬੜਾ ਹੀ ਧਿਆਨ ਰੱਖਦੀਆਂ ਹੈਗੀਆਂ, ਬਿਲਕੁਲ ਹੀ ਮਤਲਬ ਆਪਦੇ ਕੱਪੜਿਆਂ 'ਚ ਵਲ ਨਹੀਂ ਪੈਣ ਦਿੰਦੀਆਂ, ਹਨਾ। ਤੇ ਬੜੀ ਛੋਟੀਆਂ ਛੋਟੀਆਂ ਚੀਜ਼ਾਂ ਦਾ ਬੜਾ ਧਿਆਨ ਰੱਖਦੀਆਂ ਹੁੰਦੀਆਂ ਕੁੜੀਆਂ। ਤੇ ਉਹਦੀ ਜਗ੍ਹਾ ਤੇ ਬੁਆਏਜ਼ ਜਿਹੜੇ ਬਹੁਤ ਇਗਨੋਰ ਕਰਦੇ ਹੈਗੇ ਇਹਨਾਂ ਚੀਜ਼ਾਂ ਨੂੰ, ਹਨਾ, ਬੜੇ ਧੱਬੜ ਧੂਸ ਹੁੰਦੇ ਹੈਗੇ ਆ। ਤੇ ਇੱਥੇ ਆ ਗਈ ਸੀ ਮੇਰੀ ਵਾਰੀ, ਮੈਂ ਆ ਗਈ ਸੀ ਡਰੈਸਅਪ ਹੋ ਕੇ, ਕੱਪੜੇ ਚੇਂਜ ਕਰ ਲਏ ਸੀਗੇ। ਮੈਂ ਪਾਇਆ ਸੀ ਗ੍ਰੀਨ ਸੂਟ, ਇਹ ਮੇਰਾ ਬਹੁਤ ਟਾਈਮ ਦਾ ਸੀਗਾ। ਅਸੀਂ ਨਾ ਆਏ ਕਰਵਾ ਚੌਥ ਤੇ ਨਵਾਂ ਸੂਟ ਬਣਾ ਲੈਂਦੇ ਹੈਗੇ ਆ ਨਾ। ਇਹ ਮੈਂ ਰੱਖਿਆ ਸੀਗਾ ਮਹਿੰਦੀ ਵਗੈਰਾ ਤੇ, ਜਿਵੇਂ ਹਨਾ ਪ੍ਰੋਗਰਾਮ ਹੁੰਦਾ ਕਈ ਵਾਰੀ ਮਹਿੰਦੀ ਦਾ, ਹਨਾ, ਉਦੋਂ ਪਾਉਣ ਵਾਸਤੇ ਰੱਖਿਆ ਸੀਗਾ। ਤੇ ਹੁਣ ਮੈਂ ਕਿਹਾ ਚਲੋ ਕਾਫੀ ਟਾਈਮ ਹੋ ਗਿਆ, 3-4 ਸਾਲ ਹੋ ਗਏ ਹੈਗੇ ਆ, ਤੇ ਇਹਨੂੰ ਰੈਗੂਲਰੀ ਕਿਤੇ ਵੀ ਆਉਣਾ ਜਾਣਾ ਹੁੰਦਾ ਇਹਨੂੰ ਵੀਅਰ ਕਰੀਏ, ਹਨਾ।
ਤੇ ਕਿਉਂਕਿ ਇਹੋ ਜਿਹੇ ਕੱਪੜੇ ਹੁੰਦੇ ਜਿਵੇਂ ਸਿਲਕ ਦੇ, ਹੰਢਦੇ ਤਾਂ ਹੈ ਨਹੀਂ ਹੈਗੇ, ਕਦੇ ਕਦੇ ਆਪਾਂ ਨੂੰ ਪਾਏ ਵੀ ਜਾਂਦੇ ਹੈਗੇ। ਬਾਕੀ ਇਹ ਪਾ ਕੇ ਘਰੇ ਕੰਮ ਨਹੀਂ ਹੁੰਦਾ ਹੈਗਾ, ਹਨਾ, ਬੜੀ ਕੈਜੂਅਲ ਜਿਹੇ ਲੱਗੀ ਜਾਈਦਾ ਹੈ ਨਾ, ਮਤਲਬ ਹੈਵੀ ਸੂਟ ਪਾ ਕੇ। ਤੇ ਅੱਜ ਮੈਂ ਪਾ ਕੇ ਦੇਖਦੀ ਸੀ ਕਿ ਵੀ ਇਹ ਮੇਰੇ ਕੋਈ ਟਾਈਟ ਵਗੈਰਾ ਤਾਂ ਨਹੀਂ ਹੋਇਆ ਹੈਗਾ, ਹਨਾ, ਤੇ ਨਹੀਂ, ਪਰ ਇਹ ਫਿਰ ਵੀ ਲੂਜ਼ ਹੀ ਸੀਗਾ, ਪਹਿਲਾਂ ਨਾਲੋਂ ਜ਼ਿਆਦਾ ਲੂਜ਼ ਹੀ ਲੱਗ ਰਿਹਾ ਸੀਗਾ ਮੈਨੂੰ। ਤੇ ਇੱਥੇ ਮੈਂ ਜਲਦੀ ਜਲਦੀ ਹੋ ਗਈ ਸੀ ਤਿਆਰ। ਮੈਂ ਕਿਹਾ ਸੀਗਾ ਫਿਰ ਜੇ ਉਹ ਆ ਜਾਂਦੇ ਹੈਗੇ ਆ ਨਾ ਜਦੋਂ, ਤੇ ਫਿਰ ਜਦੋਂ ਕੋਈ ਕੋਲ ਖੜਾ ਹੁੰਦਾ ਤੇ ਫਿਰ ਮੈਥੋਂ ਬਿਲਕੁਲ ਹੀ ਤਿਆਰ ਨਹੀਂ ਹੋਇਆ ਜਾਂਦਾ ਹੈਗਾ, ਹਨਾ, ਛੇਤੀ ਛੇਤੀ ਕਾਹਲੀ ਕਾਹਲੀ ਦੇ ਵਿੱਚ, ਹਨਾ। ਤੇ ਬਾਕੀ ਅੱਜ ਸੰਡੇ ਸੀਗਾ, ਸਾਰੇ ਆਪਣੇ ਆਪਣੇ ਕੰਮਾਂ 'ਚ ਬਿਜੀ ਸੀ। ਪਹਿਲਾਂ ਮੰਮੀ ਗਏ ਸੀਗੇ ਇੱਥੇ ਸਾਡੇ ਰਿਸ਼ਤੇਦਾਰੀ ਹੈ ਨੇੜੇ ਹੀ ਪਿੰਡ ਵਿੱਚ, ਹਨਾ, ਉੱਥੇ ਸੁਖਮਨੀ ਸਾਹਿਬ ਸੀ। ਤੇ ਮੰਮੀ ਨੂੰ ਸਵੇਰੇ ਸਵੇਰੇ ਮੈਂ ਤਿਆਰ ਕਰਕੇ ਉੱਧਰ ਭੇਜਿਆ 9 ਵਜੇ ਨੂੰ। ਮੈਂ ਕਿਹਾ ਚਲੋ ਉਦੋਂ 10:30 ਤੱਕ ਤੁਸੀਂ ਫ੍ਰੀ ਹੋ ਜਾਓਗੇ ਤੇ ਤੁਹਾਨੂੰ ਰਸਤੇ 'ਚੋਂ ਅਸੀਂ ਪਿਕਅਪ ਕਰ ਲਾਂਗੇ, ਹਨਾ। ਉਸ ਪਿੰਡ ਵਿੱਚੋਂ ਦੀ ਅਸੀਂ ਲੰਘਣਾ ਸੀਗਾ। ਤੇ ਸਾਡੀ ਇੱਥੋਂ ਕੋਈ ਮਤਲਬ ਸ਼ਰੀਕੇ 'ਚੋਂ ਭੂਆ ਜੀ ਲੱਗਦੇ ਸੀਗੇ, ਉਹਨਾਂ ਦੇ ਸੁਖਮਨੀ ਸਾਹਿਬ ਸੀਗਾ ਨਾਲ ਦੇ ਪਿੰਡ 'ਚ। ਤੇ ਮੰਮੀ ਨੂੰ ਮੈਂ ਸਵੇਰੇ ਸਵੇਰੇ ਉੱਧਰ ਭੇਜਤਾ ਸੀ ਤੇ ਬਾਕੀ ਕੰਮ ਕੁੰਮ ਖਤਮ ਕਰਕੇ ਮੈਂ ਕਿਹਾ ਅਸੀਂ ਤੁਹਾਡੇ ਕੋਲੇ ਆ ਜਾਂਗੇ, ਹਨਾ, ਵੀ ਤੁਹਾਨੂੰ ਅਸੀਂ ਪਿਕਅਪ ਕਰ ਲਾਂਗੇ। ਆਪਾਂ ਉੱਧਰ ਹੀ ਜਾਣਾ ਸੀ, ਜਾਣਾ ਸੀ ਬਠਿੰਡੇ ਸਾਈਡ। ਤੇ ਇੱਥੇ ਕੌਂਬਿੰਗ ਵਗੈਰਾ ਕਰਕੇ, ਹਨਾ, ਮੈਂ ਹਾਰਦਿਕ ਦੇ ਨਾਲ ਹੀ ਰੋਟੀ ਖਾਣ ਲੱਗ ਪਈ ਸੀਗੀ। ਤੇ ਇਹ ਜਿੱਦ ਨਾਲ ਟੀਵੀ ਲਾ ਕੇ ਰੋਟੀ ਦੇਖ ਰਿਹਾ ਸੀਗਾ, ਹਨਾ, ਟੀਵੀ ਦੇਖ ਰਿਹਾ ਸੀ ਤੇ ਨਾਲ ਨਾਲ ਰੋਟੀ ਖਾ ਰਿਹਾ ਸੀਗਾ। ਇਹਨੂੰ ਫੋਨ ਜਾਂ ਟੀਵੀ ਤੋਂ ਬਿਨਾਂ ਤਾਂ ਇਹਦੇ ਇੱਕ ਬੁਰਕੀ ਨਹੀਂ ਲੰਘਦੀ। ਤੇ ਅੱਜ ਮੈਨੂੰ ਵੀ ਇਹਦੇ ਕੋਲੇ ਬੈਠ ਕੇ ਇੱਥੇ ਬੈੱਡ ਤੇ ਰੋਟੀ ਖਾਣੀ ਪਈ, ਪਰ ਮੈਂ ਨਾ ਕਦੇ ਬੈੱਡ ਤੇ ਬੈਠ ਕੇ ਰੋਟੀ ਨਹੀਂ ਖਾਂਦੀ ਹੈਗੀ। ਮੈਂ ਹਮੇਸ਼ਾ ਹੀ ਟੇਬਲ ਤੇ ਰੱਖ ਕੇ, ਹਨਾ, ਸੋਫੇ ਵਾਲੀ ਸਾਈਡ ਹੀ ਰੋਟੀ ਖਾਂਦੀ ਹੈਗੀ ਆ। ਤੇ ਅੱਜ ਇੱਥੇ ਬੈਠਾ ਸੀਗਾ, ਟੀਵੀ ਦੇਖਦਾ ਸੀਗਾ ਤੇ ਮੈਨੂੰ ਇਹ ਲੱਗਾ ਵੀ ਚਲੋ ਮੈਂ ਇਹਦੇ ਨਾਲ ਹੀ, ਹਨਾ, ਸ਼ੇਅਰ ਕਰ ਲੈਂਦੀ ਹੈਗੀ ਆ। ਤੇ ਦੂਸਰੀ ਸਾਈਡ ਉੱਧਰ ਵੀਰ ਜੀ ਹੋਰੇ ਬੈਠੇ ਸੀ, ਇਹਦੇ ਪਾਪਾ ਬੈਠੇ ਸੀਗੇ, ਹਨਾ। ਤੇ ਮੈਂ ਕਿਹਾ ਚਲੋ ਓਨਾ ਕੁ ਟਾਈਮ ਹੈਗਾ, ਇਹਦੇ ਨਾਲ ਬੈਠ ਕੇ ਫਿਨਿਸ਼ ਕਰ ਲੈਂਦੀ ਹੈਗੀ ਆ ਜਲਦੀ ਜਲਦੀ। ਤੇ ਇਹ ਬਹੁਤ ਸਲੋ ਰੋਟੀ ਖਾਂਦਾ। ਇੱਕ ਤਾਂ ਇੱਕ ਇਹ ਫੋਨ ਦੀ ਇਹਨੂੰ ਆਦਤ ਹੈ, ਜਾਂ ਇਹਨੇ ਫਿਰ ਜੇ ਫੋਨ ਤੋਂ ਇਹਨੂੰ ਮਨਾ ਕਰਤਾ ਤਾਂ ਇਹਨੇ ਟੀਵੀ ਦੇਖ ਕੇ ਖਾਣੀ ਹੁੰਦੀ ਹੈ। ਜੇ ਇਹਦੇ ਤੋਂ ਫੋਨ ਖੋਹ ਲਓ ਤੇ ਇਹਦੇ ਇੱਕ ਬਾਈਟ ਨਹੀਂ ਲੰਘਦੀ, ਉੱਥੇ ਰੋਟੀ ਰੱਖ ਦਿੰਦਾ ਹੈਗਾ। ਇਹ ਮਤਲਬ ਇਹਦੀ ਆਦਤ ਹੀ ਬਣ ਚੁੱਕੀ ਹੈਗੀ ਹੈ। ਵੈਸੇ ਤਾਂ ਬਹੁਤ ਮਾੜੀ ਆਦਤ ਹੈ, ਹਨਾ। ਮੈਂ ਸੋਚਦੀ ਹਾਂ ਵੀ ਸਕੂਲ 'ਚ ਪਤਾ ਨਹੀਂ ਕਿਵੇਂ ਖਾਂਦੇ ਹੈਗੇ ਆ, ਹਨਾ, ਉੱਥੇ ਪਤਾ ਨਹੀਂ ਟੀਚਰਸ ਤੋਂ ਡਰਦੇ ਹੈਗੇ ਆ ਵੀ ਕਿਵੇਂ ਫਿਨਿਸ਼ ਹੁੰਦੀ ਹੈਗੀ। ਕਈ ਵਾਰ ਤਾਂ ਮੈਨੂੰ ਡਾਊਟ ਹੁੰਦਾ ਵੀ ਕਿਤੇ ਉੱਥੇ ਤਾਂ ਨਹੀਂ ਥਰੋ ਥਰੂ ਕਰੇ ਆਉਂਦੇ, ਹਨਾ, ਡਸਟਬਿਨ ਦੇ ਵਿੱਚ ਪਾ ਦਿੰਦੇ ਹੈਗੇ ਰੋਟੀ। ਪਤਾ ਨਹੀਂ, ਤੁਸੀਂ ਵੀ ਦੱਸਿਓ ਕਮੈਂਟ ਕਰਕੇ ਵੀ ਤੁਹਾਡੇ ਬੱਚੇ ਵੀ ਇਦਾਂ ਕਰਦੇ, ਕਿਹਦੇ ਕਿਹਦੇ ਬੱਚਿਆਂ ਨੂੰ ਲੱਤ ਲੱਗੀ ਹੋਈ ਆ ਫੋਨ ਦੀ, ਹਨਾ। ਤੇ ਇੱਥੇ ਆਂਟੀ ਨੂੰ ਮੈਂ ਕੱਪੜੇ ਕੱਢ ਕੇ ਦੇ ਤੇ ਸੀਗੇ ਤੇ ਇਸ ਤੋਂ ਬਾਅਦ ਮੈਨੂੰ ਲੱਗਾ ਵੀ ਚਲੋ ਭਾਂਡੇ ਪਏ ਆ ਜਿਹੜੇ, ਹਨਾ, ਸਾਰਿਆਂ ਨੇ ਰੋਟੀ ਖਾਧੀ ਆ, ਵੀ ਰੋਟੀ ਦੀਦੀ ਨੇ ਬਣਾਤੀ ਸੀਗੀ ਤੇ ਬਾਕੀ ਸਾਰਿਆਂ ਨੇ ਜਲਦੀ ਜਲਦੀ ਖਾ ਲਈ ਸੀ, ਤੇ ਚਲੋ ਭਾਂਡੇ ਧੋ ਜਾਵਾਂ, ਹਨਾ। ਤੇ ਨਹੀਂ ਤਾਂ ਫਿਰ ਐਂ ਜਿਹਾ ਲੱਗਦਾ ਹੁੰਦਾ ਵੀ ਬਹੁਤ ਜ਼ਿਆਦਾ ਸ਼ੈਂਕ ਜਿਹਾ ਭਰਿਆ ਪਿਆ ਹਨਾ, ਵੀ ਜਿੰਨਾ ਵੀ ਚਲੋ ਜਦੋਂ ਆਪਾਂ ਕਿਸੇ ਦੀ ਵੇਟ ਕਰਦੇ ਹੁੰਦੇ ਆ ਤਾਂ ਟਾਈਮ ਵੀ ਉਹ ਲੰਬਾ ਹੋ ਜਾਂਦਾ। ਮੈਂ ਕਿਹਾ ਚਲੋ ਨਾਲੇ ਤਾਂ ਵੇਟ ਕਰਨੀ ਹਨਾ ਸੌਖੀ ਹੋ ਜੂਗੀ। ਤੇ ਫਿਰ ਮੇਰੇ ਕੋਲ 10 ਕੁ ਮਿੰਟ ਬਚ ਗਏ ਸੀ ਤੇ ਮੈਂ ਇੱਕ ਮਹਾਨ ਕੰਮ ਕੀਤਾ ਜੋ ਮੈਂ ਆਏ ਵਾਰੀ ਭੁੱਲ ਜਾਂਦੀ ਹਾਂ। ਮੈਂ ਕਿਤੇ ਵੀ ਜਾਣਾ ਹੈਗਾ ਨਾ, ਮੈਂ ਸੋਚਦੀ ਹੁੰਦੀ ਹਾਂ ਵੀ ਨੇਲ ਪੇਂਟ ਨਾ ਮੈਂ ਉਦੋਂ ਹੀ ਲਾਉਂਗੀ ਤੁਰੰਤ ਹੀ, ਕਿਉਂਕਿ ਦੇਖੋ ਪਾਣੀ ਪੂਣੀ ਨਾਲ ਤੇ ਮਿੰਟਾਂ 'ਚ ਦੀ ਲਹਿ ਜਾਂਦੀਆਂ ਹੈਗੀਆਂ ਹਨਾ, ਪੋਚੇ ਲਾਉਣ ਨਾਲ, ਭਾਂਡੇ ਧੋਣ ਨਾਲ। ਤੇ ਮੈਂ ਕਹਿਣਾ ਮੈਂ ਉਦੋਂ ਹੀ ਲਾਉਂਗੀ। ਹਰ ਇੱਕ ਵਾਰੀ ਸੋਚਦੀ ਹਾਂ ਵੀ ਕਿਤੇ ਵੀ ਫੰਕਸ਼ਨ 'ਤੇ ਜਾਣਾ ਜਾਂ ਕਿਤੇ ਵੀ ਬਾਹਰ ਜਾਣਾ, ਤੇ ਜਦੋਂ ਨੂੰ ਜਾਣਾ ਹੁੰਦਾ ਉਦੋਂ ਨੂੰ ਭੁੱਲ ਜਾਈਦੀ ਆ ਹਨਾ। ਤੇ ਅੱਜ ਮੈਂ ਸੋਚਿਆ ਚਲੋ ਜੋ ਵੀ ਮੇਰੇ ਕੋਲ 10 ਕੁ ਮਿੰਟ ਬਚੇ ਹੈਗੇ ਆ ਹਨਾ, ਮੇਰੇ ਬ੍ਰਦਰ ਦੇ ਆਉਣ ਦੀ ਵੇਟ ਕਰਦੇ ਸੀਗੇ, ਜਿਵੇਂ ਉਹਨਾਂ ਨੇ ਸਾਰਿਆਂ ਨੇ ਆਉਣਾ ਸੀਗਾ, ਉਹਨਾਂ ਦੇ ਨਾਲ ਜਾਣਾ ਸੀ ਹਨਾ। ਤੇ ਇੱਥੇ ਮੈਂ ਕਿਹਾ ਚਲੋ ਮੈਂ ਨੇਲ ਪੇਂਟ ਲਾਉਂਦੀ ਹਾਂ ਹਨਾ। ਇੱਥੇ ਮੈਂ ਬੈਠ ਕੇ ਲਾਉਣ ਲੱਗ ਪਈ ਸੀ ਤੇ ਹਾਰਦਿਕ ਨਾ ਮੈਨੂੰ ਮਜ਼ਾਕ ਕਰ ਰਿਹਾ ਸੀ, ਮੰਮਾ ਤੁਸੀਂ ਸੌਕਸ ਤਾਂ ਪਾ ਲੈਣੀਆਂ ਹੈਗੀਆਂ ਤੇ ਤੁਹਾਡੀਆਂ ਨੇਲ ਪੇਂਟ ਕਿਹਨੇ ਦੇਖਣੀ ਹੈ। ਮੈਂ ਕਿਹਾ ਵੀ ਇਹ ਤਾਂ ਆਪਦੇ ਮਨ ਦੀ ਖੁਸ਼ੀ ਵਾਸਤੇ ਹੁੰਦੀ ਹੈਗੀ, ਦਿਖਾਵਾ ਕਰਨ ਵਾਸਤੇ ਨਹੀਂ ਹੁੰਦੀ। ਤੇ ਨਾ ਨਾ ਮੈਨੂੰ ਹੱਸਣ ਲੱਗ ਗਿਆ ਵੀ ਜੇ ਤੁਸੀਂ ਸੈਂਡਲ ਪਾਉਂਗੇ ਫਿਰ ਕਿਹੜਾ ਤੁਹਾਡੀ ਕੋਈ ਦੇਖ ਲੂਗਾ ਹਨਾ। ਤੇ ਬੱਚੇ ਵੀ ਅੱਜ ਕੱਲ੍ਹ ਨਾ ਬੜੇ ਸ਼ੈਤਾਨ ਹੋ ਗਏ ਆ।
ਮਿਲ ਗਿਆ? ਲੱਭ ਫਿਰ, ਇੱਧਰ ਦੇਖ ਲੈ, ਸਾਈਡ ਤੇ ਹੋ ਜਾ ਹੁਣ। ਚਲੋ ਸਲੀਪਰ ਲੱਭੋ, ਚੱਲੀਏ।
Centre fresh.
ਹਾਏ, ਚੱਕੀ ਲੱਭਿਆ ਨਹੀਂ, ਬੈੱਡ ਥੱਲੇ ਦੇਖ ਲਾ।
ਬੈਠਣ ਨਹੀਂ ਹੋਗੀ।
ਤੇ ਲਓ ਜੀ, ਇੱਥੇ ਅਸੀਂ ਆ ਗਏ ਸੀ ਬਾਹਰ ਤੇ ਬ੍ਰਦਰ ਮੇਰਾ ਵੇਟ ਕਰਦਾ ਸੀ ਗਲੀ 'ਚ ਖੜ੍ਹ ਕੇ। ਤੇ ਹਾਰਦਿਕ ਨੇ ਦੋ ਚਾਰ ਇਹਨੂੰ ਪੈਕਟ ਲੈਣ ਦੀ ਆਦਤ ਹੁੰਦੀ ਹੈ, ਲਿਮਕਾ ਲਿੱਤਾ ਕਿਉਂਕਿ ਇਹਨੂੰ ਹੁੰਦੀ ਹੈਗੀ ਹੈ ਘਬਰਾਹਟ ਹਨਾ, ਤੇ ਇਸ ਕਰਕੇ ਇਹਨੂੰ ਥੋੜ੍ਹੇ ਥੋੜ੍ਹੇ ਰਸਤੇ 'ਚ ਲਿਮਕਾ ਦੇਣਾ ਪੈਂਦਾ ਹੈਗਾ, ਜਾਂ ਸਾਨੂੰ ਕਈ ਵਾਰੀ ਕਾਰ ਰੋਕਣੀ ਵੀ ਪੈਂਦੀ ਹੈਗੀ ਇਹਨੂੰ, ਇੰਨੀ ਜ਼ਿਆਦਾ ਕਾਰ 'ਚ ਘਬਰਾਹਟ ਹੋਣ ਲੱਗ ਜਾਂਦੀ ਹੈ ਨਾ। ਤੇ ਇਹ ਵਿੰਡੋ ਖੋਲ੍ਹ ਕੇ ਹੀ ਆਉਂਦਾ ਹੈਗਾ। ਤੇ ਇੱਥੇ ਅਸੀਂ ਜਾ ਰਹੇ ਸੀ ਤੇ ਨਾਲੇ ਨਾ ਅਸੀਂ ਜਿਹੜਾ ਧਿਆਨ ਹੈ ਡਿਵਰਟ ਕਰ ਰਹੇ ਸੀਗੇ। ਅਸੀਂ ਕਿਹਾ ਸੀ ਕਿ ਕਿਸੇ ਹੋਰ ਪਾਸੇ ਵੱਲ ਇਹਦਾ ਧਿਆਨ ਲੱਗ ਜੂ। ਇਹਨੂੰ ਮੈਂ ਕਣਕਾਂ ਦਿਖਾ ਰਹੀ ਸੀ, ਖੇਤ ਦਿਖਾ ਰਹੀ ਸੀਗੀ ਹਨਾ। ਤੇ ਇਹਨੂੰ ਐਵੇਂ ਥੋੜ੍ਹਾ ਜ਼ਿਆਦਾ ਲੰਬੇ ਰਸਤੇ 'ਚ ਅਸੀਂ ਟਰੈਵਲ ਕਰਨਾ ਹੁੰਦਾ ਤਾਂ ਇਹਨੂੰ ਬਹੁਤ ਟਾਲੇ ਵਾਲੇ ਲਾ ਕੇ ਲਿਜਾਣਾ ਪੈਂਦਾ ਹੈ ਨਾ। ਤੇ ਇੱਕ ਦੋ ਵਾਰੀ ਅਸੀਂ ਇਹਨੂੰ ਡੀਜ਼ਲ ਵੀ ਦਿੱਤਾ ਸੀਗਾ ਪੀਣ ਵਾਸਤੇ, ਵੀ ਉਹਦੇ ਨਾਲ ਥੋੜ੍ਹਾ ਜਿਹਾ ਫਰਕ ਪੈ ਜਾਂਦਾ ਹੈ ਨਾ।
ਚੱਲ ਹਾਰਦਿਕ ਖੋਲ। ਬੋਲੋ, ਲੈ ਹਾਰਦਿਕ, ਉਹਨੂੰ ਮਿਲ ਲੈ, ਭੱਜ ਭੱਜ।
ਲਿਮਕਾ ਜਿਹਾ ਪਿਆ ਹੀ ਨਹੀਂ।
ਪਿਆਰਿਆਂ ਦੇ ਕੀ ਲੈਣਾ ਤੂੰ? ਆ ਜਾ, ਕੱਢ ਲੈਨੇ ਆ ਆਪੇ ਬਾਅਦ ਚੋਂ ਕੱਢ ਲਓ, ਗੱਡੀ ਅੰਦਰ ਹੀ ਲਾਊਗਾ ਸਾਰਾ ਸਮਾਨ ਬਾਅਦ ਚੋਂ ਕੱਢੋ। ਪਿਆਰਿਆਂ ਦੇ ਵਿੱਚ ਮੰਮੀ ਰੁਮਾਲ ਦੇ ਪਿਆ ਤੇਰਾ। ਅੰਦਰ ਕਰਨਾ ਹੁਣ ਕਾਲ।
ਮੈਂ ਨਾ ਨਮਸਤੇ ਮਾਸੀ।
ਨਮਸਤੇ। ਲੈ ਧਿਆਨ ਨਾਲ ਸਾਰਿਆਂ ਨੇ ਬਣਾਈ ਉਂਗਲ ਉਂਗਲ।
ਫਟਾਫਟ
ਠੀਕ ਹੈ ਨਾ, ਵਧੀਆ। ਉਹ ਸਿਆਣੀ ਕੁੜੀ ਹੁੰਦਾ, ਉਹ ਨਹੀਂ ਉਂਗਲ। ਆਇਆ ਨਾਲ ਹੀ ਆਇਆ। ਦੰਦ ਤੇ ਦੇਖੀ, ਮਾਮੂ ਆਉਣਗੇ ਨਾ, ਮਾਮੂ ਦੇ ਬਣਾਈ, ਮਾਮੂ ਮਿਲਣਗੇ ਹੁਣ। ਮਾਮੂ ਦੇ ਬਾਹਰ ਖੁੱਲਣਗੇ।
ਆ ਕਿਹਦਾ ਜੱਟਾ ਤ੍ਰਿਸ਼ਾ ਇਹ ਕਿਹਦਾ ਜੱਟਾ? ਇਹ ਤਾਂ ਜਿਹੜੀ ਐਡਮਿਸ਼ਨ ਹੁੰਦੀ ਆ ਉੱਥੇ ਜਦੋਂ ਪਾਪਾ ਕਰਨ ਜਾਂਦੇ ਹੁੰਦੇ ਉਦੋਂ ਕਿਸੇ ਨੂੰ। ਮਾਮੂ ਹਾਂ, ਕੇਜੂ ਦੇ ਹਾਥੀ ਗੁਰਾਇਓ।
ਨਹੀਂ।
ਮਾਸੀ ਜੀ ਦੇ ਸੁੱਤੇ ਪਏ ਹਨਾ। ਇੱਧਰ ਦੇਵਿਕਾ, ਫੇਰ ਕਰੋ।
ਮਾੜਾ ਜਿਹਾ ਰਹਿ ਗਿਆ ਸੀਗਾ ਬਸ। ਮੈਂ ਕੋ ਕੁਝ ਸਾਰਾ ਪੀ ਗਿਆ।
ਉਹ ਥੱਲੇ ਵੀ ਦੇਖਦਾ। ਉਹ ਜਿਹੜੀਆਂ ਚਾਕਲੇਟਸ ਨੇ ਤੇਰੇ ਚਾਕਲੇਟਸ
ਉੱਤੇ ਪਿਆ।
ਉਹ ਤੁਹਾਡੀਆਂ ਦੋਨਾਂ ਦੀਆਂ, ਤੁਹਾਡੀਆਂ ਨਹੀਂ, ਨਾ ਕੇਜੂ ਦੀਆਂ ਨਾ ਹਾਰਦਿਕ ਦੀਆਂ। ਓਕੇ, ਤੁਲਸੀ ਔਰ ਦੇਵਿਕਾ ਦੀਆਂ ਆਪਾਂ ਲੈ ਕੇ ਆਏ, ਪਤਾ ਹੀ ਨਾ।
ਆਪਾਂ ਗਿਫਟ ਲੈ ਕੇ ਆਏ ਉਹਨਾਂ ਵਾਸਤੇ, ਉਹਨਾਂ ਲਈ ਚਾਕਲੇਟ ਲੈ ਕੇ ਆਂਦੀ ਹੈ, ਇਸ ਕਰਕੇ ਤੁਹਾਡੀ ਸ਼ੇਅਰਿੰਗ ਖਤਮ ਉਹਦੇ ਚੋਂ।
ਨਾ ਥੋੜੇ ਦੋਨਾਂ।
ਇੱਥੇ ਅਸੀਂ ਦੇਖਦੇ ਸੀਗੇ ਆਲਾ ਦੁਆਲਾ ਤੇ ਇਹਨਾਂ ਦਾ ਪਿੰਡ ਹਨਾ। ਇਹਨਾਂ ਦਾ ਪਿੰਡ ਹੈਗਾ ਬਠਿੰਡੇ ਜ਼ਿਲ੍ਹੇ ਦੇ ਵਿੱਚ ਵਿਰਕ ਕਲਾਂ ਹਨਾ, ਤੇ ਜਿੱਥੇ ਕਿ ਹਵਾਈ ਅੱਡਾ ਬਣਿਆ ਹੋਇਆ ਹੈਗਾ। ਤੇ ਕਾਫੀ ਛੋਟਾ ਪਿੰਡ ਹੈਗਾ, ਜ਼ਿਆਦਾ ਵੱਡਾ ਨਹੀਂ ਹੈਗਾ। ਤੇ ਅਸੀਂ ਉੱਪਰ ਚੜ੍ਹ ਕੇ ਦੇਖਦੇ ਸੀਗੇ ਤੇ ਮੰਮੀ ਦੇਖਣ ਲੱਗੇ ਵੀ ਐਡਾ ਵੱਡਾ ਰੂਮ ਹਨਾ ਕਿਹਦੇ ਵਾਸਤੇ ਹੈਗਾ, ਤੇ ਬੱਚਿਆਂ ਦੇ ਖੇਡਣ ਵਾਸਤੇ ਉੱਪਰ ਰੂਮ ਬਣਿਆ ਹੋਇਆ।
ਵਧੀਆ।
ਤੇ ਆਲੇ ਦੁਆਲੇ ਕਾਫੀ ਅੱਛੇ ਅੱਛੇ ਘਰ ਬਣੇ ਹੋਏ ਸੀਗੇ ਹੁਣ ਤਾਂ ਹਨਾ, ਪਹਿਲਾਂ ਨਾਲੋਂ ਹਰ ਪਿੰਡ ਵਿੱਚ ਡਿਵੈਲਪਮੈਂਟ ਕਾਫੀ ਜ਼ਿਆਦਾ ਹੋਈ ਵੀ ਹੈ। ਤੇ ਇੱਥੇ ਬੱਚਿਆਂ ਨੇ ਕੀਤੀ ਫੁੱਲ ਮਸਤੀ ਹੈ ਨਾ, ਪਹਿਲਾਂ ਬਾਹਰ ਖੇਡੀ ਗਏ, ਪਿੱਛੇ ਖੇਡੀ ਗਏ ਤੇ ਇੱਥੇ ਲੱਗ ਗਈਆਂ ਸੀਗੀਆਂ ਕੁੜੀਆਂ ਡਾਂਸ ਕਰਨ। ਮੇਰੀ ਸਿਸਟਰ ਦੇ ਹੈਗੀ ਆ ਦੋ ਬੇਟੀਆਂ, ਇੱਕ ਮੇਰੀ ਭਤੀਜੀ ਹੈ ਤੇ ਇਹ ਮੇਰਾ ਬੇਟਾ, ਤੇ ਚਾਰੋਂ ਜਣਿਆਂ ਨੇ ਬਹੁਤ ਖੂਬ ਮਸਤੀ ਕੀਤੀ ਤੇ ਉਹਨਾਂ ਨੇ ਹੁਣ ਡਾਂਸ ਕੀਤਾ। ਤੇ ਇਹ ਹੋ ਰਿਹਾ ਸੀਗਾ ਬੋਰ ਵੀ ਹੁਣ ਇਹ ਕੁੜੀਆਂ ਦਾ ਪ੍ਰੋਗਰਾਮ ਜਿਹੜਾ ਇਹਨਾਂ ਨੇ ਸ਼ੁਰੂ ਕਰ ਲਿਆ ਹੈਗਾ ਹਨਾ। ਤੇ ਇੱਥੇ ਆ ਲੇਡੀਜ਼ ਵਾਲਾ ਕਾਰਜਕ੍ਰਮ, ਮਤਲਬ ਮੰਮੀ ਪਹਿਲੀ ਵਾਰੀ ਗਏ ਸੀਗੇ ਤੇ ਉਹਨਾਂ ਵਾਸਤੇ ਕੱਪੜੇ ਲੈ ਕੇ ਗਏ ਸੀਗੇ ਤੇ ਉਹਨਾਂ ਨੇ ਚੇਂਜ ਕਰਕੇ ਫਿਰ ਸਾਨੂੰ ਕੱਪੜੇ ਦਿੱਤੇ। ਇਸ ਤੋਂ ਬਾਅਦ ਅਸੀਂ ਇੱਥੇ ਲੱਗ ਗਏ ਸੀਗੇ ਖਾਣਾ ਖਾਣ ਹਨਾ। ਇੱਥੇ ਅਸੀਂ ਰੋਟੀ ਖਾਧੀ ਸਾਰਿਆਂ ਨੇ ਰਲ ਕੇ, ਅਸੀਂ ਭੈਣ ਭਰਾਵਾਂ ਨੇ ਇੱਧਰਲੀ ਸਾਈਡ ਬੈਠ ਕੇ ਮਸਤੀ ਕੀਤੀ ਤੇ ਮੰਮੀ ਹਰੀਆਂ ਮਤਲਬ ਤਿੰਨੋਂ ਕੁੜਮਣੀਆਂ ਤੇ ਇੱਕ ਇੱਧਰ ਇਹਨਾਂ ਦੀ ਚਾਚੀ ਜੀ ਸੀਗੇ, ਸਾਰੀਆਂ ਕੁੜਮਣੀਆਂ ਅੱਡ ਬੈਠੀਆਂ ਗੱਲਾਂ ਕਰ ਰਹੀਆਂ ਸੀਗੀਆਂ। ਤੇ ਇੱਥੇ ਹੋ ਗਿਆ ਸੀ ਸਾਡੇ ਜਾਣ ਦਾ ਟਾਈਮ ਵਾਪਸੀ, ਤੇ ਅਸੀਂ ਬੈਠਣ ਲੱਗੇ ਸੀ ਤੇ ਹੁਣ ਇੱਥੇ ਕਰਨ ਲੱਗੇ ਸੀ ਸਾਰਿਆਂ ਨੂੰ ਬਾਏ ਬਾਏ। ਤੇ ਇੱਕ ਨਾ ਇਹਨਾਂ ਦੀ ਮਤਲਬ ਪੂਰਵਜ ਹੈਗੇ ਆ, ਉਹਨਾਂ ਦੀ ਕੁਟੀਆ ਬਣੀ ਹੋਈ ਹੈਗੀ ਆ ਹਨਾ, ਉੱਥੇ ਮੱਥਾ ਟੇਕਣਾ ਸੀਗਾ ਅਸੀਂ ਤੇ ਅਸੀਂ ਉੱਥੇ ਰੁਕਣਾ ਸੀਗਾ। ਤੇ ਲਓ ਜੀ ਅਸੀਂ ਪਹੁੰਚ ਗਏ ਹੈਗੇ ਆ ਉਸ ਜਗ੍ਹਾ ਤੇ ਜਿਹਦੀ ਮੈਂ ਗੱਲ ਕਰਦੀ ਸੀ।
ਕੱਲ ਹੀ ਸੋਵਾਂ।
ਚੱਪਲ ਲਾ ਦੋ। ਉਹ ਉੱਥੇ ਖੂਹ ਹੈ, ਉਹ ਖੂਹ ਹਾਰਦਿਕ, ਉਹ ਖੂਹ ਆ, ਤੈਨੂੰ ਦਿਖਾਇਆ ਸੀ ਨਾ ਪਹਿਲਾਂ, ਇੱਥੇ ਖੂਹ ਬਣਿਆ ਵਾ ਉਹ।
ਤੇ ਇਹਦੇ ਚ ਨਲ ਹੈਗਾ?
ਨਹੀਂ, ਬਸ ਨੇੜੇ ਨਾ ਜਾਇਓ ਤੁਸੀਂ ਖੂਹ ਦੇ।
ਪਾਣੀ ਆਇਆ ਕਰ ਸਕਦੇ ਆ?
ਨਹੀਂ, ਐਵੇਂ ਨਹੀਂ ਕਰ ਸਕਦੇ।
ਖੂਹ ਨਹੀਂ ਹੈ।
ਆਹਾ ਆ।
ਨਾ ਜਾ।
ਇਹ ਬਿੱਲ ਦਾ ਦਰਖਤ ਲੱਗਾ ਹੋਇਆ ਸੀ, ਬਿੱਲ ਟਰੀ ਨਹੀਂ ਹੁੰਦਾ ਬਿੱਲ, ਆਹਾ ਇਹਦੇ ਬਿੱਲ ਪੱਤਰ ਚੜ੍ਹਦੇ ਆ, ਹੈ ਇਹੀ ਚੜ੍ਹਦੇ ਹੁੰਦੇ ਆ ਨਾ। ਬਿੱਲ ਦਾ ਦਰਖਤ ਹੈ।
ਅੱਛਾ।
ਹਾਂ, ਹੁਣ ਤਾਂ ਇਹ ਵੱਡਾ ਹੋ ਗਿਆ, ਪਹਿਲਾਂ ਇੱਥੇ ਨਾ ਬਿੱਲ ਦੇ ਉਹ ਲੱਗਦੇ ਹੁੰਦੇ ਸੀਗੇ। ਪੈਸੇ ਲਓ ਕੀ ਲੈਣੇ?
ਮੈਂ ਨਹੀਂ ਲਏ।
ਲੈ।
10 ਰੁਪਏ।
ਇੱਥੇ ਰਹਿੰਦਾ ਨਹੀਂ ਕੋਈ?
ਇਹ ਆਪ ਹੀ ਇਹੋ ਕਰਦੇ ਆ। ਸਵੇਰੇ ਸ਼ਾਮ ਆਉਂਦੇ ਆ। ਹਾਂ ਹਾਂ, ਆਵੇ ਪਈ ਹਲਦੀਪ।
ਨਹੀਂ, ਅੱਛਾ ਅੱਛਾ, ਵੀ ਝਾੜੂ ਝੂੜੂ ਕੱਢਣ ਵਾਲਾ।
ਇਹ ਆਪ ਹੀ ਆਉਂਦੇ ਆ।
ਇੱਕ ਰੱਖ ਲੈਣ।
ਇਹਨਾਂ ਨੇ ਆਪ ਹੀ ਕਰਨੀ ਆ ਸੇਵਾ।
ਮਾਮੂ।
ਸੇਵਾ ਇਹਨਾਂ ਦੀ ਲਾਈ ਵੀ ਹੈ, ਉਹ ਆਪਦੀ ਕੋਈ ਆਪ ਹੀ ਕਰਨੀ ਹੁੰਦੀ ਹੈ।
ਇਹ ਨੀ ਖੁੱਲੂਗਾ।
ਦੀਵੇ ਥੱਲੇ ਪਈ ਆ ਕਹਿੰਦੀ ਸੀ।
ਆਹ ਵੇਖੋ ਚੱਕੀ।
ਤੇ ਇਹਦੇ ਇੱਥੇ ਇਹਨਾਂ ਦੇ ਆਲੇ ਦੁਆਲੇ ਮੇਰੀ ਸਿਸਟਰ ਕੇ ਸਾਰੇ ਖੇਤ ਹੈ, ਵਾਹਣ ਹੈ, ਤੇ ਇੱਥੇ ਇਹਨਾਂ ਨੇ ਬੀਜਿਆ ਹੋਇਆ ਸੀ ਕਾਫੀ ਜਗ੍ਹਾ ਦੇ ਵਿੱਚ ਐਲੋਵੇਰਾ। ਅਸੀਂ ਕਿਹਾ ਚਲੋ ਇਹੀ ਲਾਹਾ ਲੈ ਲਈਏ, ਜਾਂਦੇ ਜਾਂਦੇ ਐਲੋਵੇਰਾ ਵੀ ਪੱਟ ਕੇ ਗੱਡੀ 'ਚ ਰੱਖ ਲਈਏ ਹਨਾ। ਤੇ ਪਰ ਉਹ ਪਾਣੀ ਲੱਗੇ ਤੋਂ ਬਿਨਾਂ ਸਾਡੇ ਤੋਂ ਜੜ ਤੋਂ ਪੱਟਿਆ ਨਹੀਂ ਗਿਆ ਸੀ। ਬਹੁਤ ਦੋਨਾਂ ਭੈਣ ਭਰਾਵਾਂ ਨੇ ਜੱਦੋ ਜਹਿਦ ਕੀਤੀ ਹਨਾ। ਤੇ ਇੱਕ ਹੀ ਬਸ ਸਿਰਫ ਇੱਕ ਜੜ ਜੀ ਸੀ, ਮਤਲਬ ਇੱਕ ਸਾਈਡ ਜੀ ਕਹਿ ਦਈਏ, ਸਾਨੂੰ ਮਿਲੀ, ਮਸਾਂ ਹੀ ਖਿੱਚੀ ਗਈ ਸਾਡੇ ਤੋਂ ਹਨਾ। ਤੇ ਇਹ ਅਸੀਂ ਰੱਖ ਲਿਆ ਸੀ ਕਾਰ 'ਚ ਤੇ ਹੁਣ ਸਾਡੀ ਚੱਲਣ ਦੀ ਤਿਆਰੀ ਹੋ ਗਈ ਸੀ, ਕਿਉਂਕਿ ਇੱਥੇ 6 ਵੱਜ ਚੁੱਕੇ ਸੀਗੇ ਤੇ ਹਨੇਰਾ ਕਾਫੀ ਹੋ ਜਾਣਾ ਸੀ ਸਾਨੂੰ ਪਹੁੰਚਦਿਆਂ ਨੂੰ। ਤੇ ਲਓ ਜੀ, ਇੱਥੇ ਅਸੀਂ ਵੀ ਕਰਦੇ ਹੈਗੇ ਹਾਂ ਵੀਡੀਓ the and vlog ਦਾ ਹਨਾ। ਜੇ ਵੀਡੀਓ ਵਧੀਆ ਲੱਗੀ ਹੋਵੇ ਹਨਾ, ਲਾਈਕ, ਸ਼ੇਅਰ ਤੇ ਕਮੈਂਟ ਕਰਨਾ। ਜੇ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਨੈਕਸਟ ਟਾਈਮ ਕਿਸੇ ਨਵੀਂ ਵੀਡੀਓ ਦੇ ਵਿੱਚ, ਨਵੇਂ ਵਲੌਗ ਦੇ ਵਿੱਚ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ।